ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਸ਼ਬਦ ਗੁਰਬਾਣੀ ਇਹ ਸੱਚਖੰਡ ਵਿੱਚੋਂ ਆਈ ਹੈ। ਜੋ ਵੀ ਸਿੱਖ ਅੰਮ੍ਰਿਤ ਛਕ ਕੇ ਰੋਜ਼ ਨਿਤਨੇਮ ਕਰਦਾ ਹੈ, ਗੁਰਬਾਣੀ ਉਸ ਦਾ ਸਾਰੇ ਕੰਮ ਸਵਾਰ ਦਿੰਦੀ ਹੈ, ਦੁੱਖ ਦੂਰ ਕਰ ਦਿੰਦੀ ਹੈ। ਇੱਕ ਵਾਰ ਨਾ ਇੱਕ ਸੰਤ ਜੀ ਕੋਲ ਇੱਕ ਮਨੁੱਖ ਆਉਂਦਾ, ਮੱਥਾ ਟੇਕ ਤੇ ਬੈਠ ਜਾਂਦਾ। ਸੰਤ ਜੀ ਕਹਿੰਦੇ, ਭਲੇ ਪੁਰਖਾ, ਗੁਰਬਾਣੀ ਉਚਾਰਦਾ, ਸੁਣਦਾ ਜਾਂ ਪੜ੍ਹਦਾ? ਕਹਿੰਦਾ, ਜੀ ਮੈਂ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦਾ। ਸੰਤ ਜੀ ਕਹਿੰਦੇ, ਠੀਕ ਹੈ, ਸਾਨੂੰ ਵੀ ਤੁਸੀਂ ਪਾਠ ਸੁਣਾਓ। ਸਿੱਖ ਨੇ ਪਾਠ ਆਰੰਭ ਕੀਤਾ। ਪਾਠ ਕੰਨਾਂ ਤੋਂ ਬਹੁਤ ਹੀ ਸ਼ਾਂਤੀ ਦੇ ਰਿਹਾ ਸੀ। ਸੰਤ ਜੀ ਕਿਹਾ, ਇੱਕ ਵਾਰ ਫਿਰ ਤੋਂ ਉਚਾਰਨ ਕਰੋ। ਪਾਠ ਖਤਮ ਹੋਣ ਲੱਗੇ ਤਾਂ ਫਿਰ ਸੰਤ ਜੀ ਕਹਿ ਦੇਣ, ਭਲੇ ਪੁਰਖਾ, ਫਿਰ ਉਚਾਰਨ ਕਰੋ। ਐਵੇਂ ਕਰਦੇ ਕਰਦੇ ਲਗਭਗ ਚਾਰ ਘੰਟੇ ਦਾ ਸਮਾਂ ਬੀਤ ਗਿਆ। ਉਸ ਮਨੁੱਖ ਨੇ ਸੰਤ ਜੀ ਪਾਸੋਂ ਜਾਣ ਦੀ ਇਜਾਜ਼ਤ ਮੰਗੀ। ਸੰਤ ਜੀ ਕਿਹਾ, ਅੱਜ ਦੀਵਾਨ ਨੇ, ਤੁਸੀਂ ਇੱਥੇ ਰੁਕ ਜਾਓ, ਕੱਲ੍ਹ ਨੂੰ ਜਾਇਓ। ਜਾਣ ਸਮੇਂ ਗੁਰੂ ਮਹਾਰਾਜ ਵੱਲੋਂ ਕੁਝ ਲੈ ਕੇ ਵੀ ਜਾਇਓ ਨਾਲ। ਅੰਮ੍ਰਿਤ ਵੇਲਾ ਹੋਇਆ, ਉਹ ਮਨੁੱਖ ਫਿਰ ਸੰਤ ਜੀ ਦੇ ਕੋਲ ਆ ਗਿਆ। ਸੰਤ ਜੀ ਕਿਹਾ, ਇੱਕ ਪਾਠ ਤੁਸੀਂ ਸੁਣਾਓ। ਐਵੇਂ ਕਰਦੇ ਕਰਦੇ ਫਿਰ ਚਾਰ ਘੰਟੇ ਬੀਤ ਗਏ। ਉਹ ਪਾਠ ਸੁਣਾਈ ਜਾਏ ਤੇ ਸੰਤ ਜੀ ਪਾਠ ਸੁਣੀ ਜਾਣ। ਜਿਨ੍ਹਾਂ ਨੂੰ ਗੁਰੂ ਪੀਰ ਫਕੀਰ ਸੰਤ ਮਹਾਂਪੁਰਸ਼ ਜਿਹਨੇ ਖੁਸ਼ ਕਰ ਲਏ, ਉਹ ਫਿਰ ਝੋਲੀਆਂ ਭਰਾ ਲੈਂਦੇ ਨੇ, ਜਾਂ ਫਿਰ ਉਹ ਐਵੇਂ ਦਾ ਤਰੀਕਾ ਦੱਸ ਦਿੰਦੇ ਨੇ, ਨਾਮ ਸ਼ਬਦ ਗੁਰਬਾਣੀ ਪੰਕਤੀਆਂ ਦੱਸਦੇ ਨੇ, ਜਿਸ ਨਾਲ ਮਨੁੱਖ ਦਾ ਪਾਰ ਉਤਾਰਾ ਹੋ ਜਾਂਦਾ। ਉਂਝ ਆਪਾਂ ਸਭ ਜਾਣਦੇ ਹਾਂ, ਬਿਨਾਂ ਜੁਗਤ ਤੋਂ ਕੀਤਾ ਕੰਮ ਨੇਪਰੇ ਨਹੀਂ ਚੜ੍ਹਦਾ। ਜਿਵੇਂ ਪ੍ਰਸ਼ਾਦਾ ਸਬਜ਼ੀ ਬਣਾਉਣ ਲਈ ਆਟਾ ਗੁੰਨ ਪ੍ਰਸ਼ਾਦਾ ਬਣਾਇਆ ਜਾਂਦਾ ਹੈ, ਜੋ ਸੁੱਕੇ ਆਟੇ ਦੀ ਬਾਲਟੀ ਪਾਣੀ ਪਾ ਦੇਵਾਂਗੇ ਤਾਂ ਉਹ ਲੇਵੀ ਹੀ ਬਣ ਜਾਵੇਗੀ। ਉਸੇ ਤਰ੍ਹਾਂ ਸੰਤ ਮਹਾਂਪੁਰਖਾਂ ਨੇ ਦੱਸਿਆ, ਜੁਗਤ ਢੰਗ ਤਰੀਕੇ ਨਾਲ ਜਪਿਆ ਨਾਮ ਹਮੇਸ਼ਾ ਹੀ ਵੱਧ ਫਲ ਦਿੰਦਾ। ਸੰਤ ਜੀ ਰਸ ਵਿੱਚ ਆ ਕੇ ਕਹਿਣ ਲੱਗੇ, ਭਲੇ ਪੁਰਖਾ, ਅੱਜ ਤੈਨੂੰ ਐਸੀ ਜੁਗਤ ਦੱਸਣ ਜਾ ਰਿਹਾ ਜਿਸ ਨਾਲ ਤੈਨੂੰ ਬਹੁਤ ਫਲ ਮਿਲੇਗਾ। ਮਨੁੱਖ ਨੇ ਨਿਰਮਤਾ ਨਿਮਰਤਾ ਨਾਲ ਨਾ ਕਿਹਾ, ਸਿਰ ਝੁਕਾ ਕੇ ਕਿਹਾ ਵੀ ਸੱਤ ਬਚਨ। ਸੰਤ ਜੀ ਕਿਹਾ, ਜਦੋਂ ਵੀ ਪਾਠ ਆਰੰਭ ਕਰਨਾ, ਚੌਵੀ ਅਸ਼ਟਪਦੀਆਂ ਨੇ, ਹਰੇਕ ਦੇ ਅੰਤ ਤੇ ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ, ਇਸ ਸ਼ਬਦ ਦਾ ਤੂੰ ਜਾਪ ਕਰਨਾ। ਕਿਹਾ, ਜਾ ਤੂੰ ਹੁਣ ਜਾ ਸਕਦਾ। ਸੰਤ ਜੀ ਕਿਹਾ, ਜਾਓ। ਸੰਗਤ ਜੀ, ਤੁਸੀਂ ਵੀ ਜ਼ਰੂਰ ਕਰਿਆ ਕਰੋ। ਸੰਗਤ ਵਿੱਚ ਬੈਠ ਤੇਰੇ ਅਨੇਕਾਂ ਦੁੱਖ ਦੂਰ ਹੋਣਗੇ। ਐਵੇਂ ਕਰਨ ਨਾਲ ਮਨੁੱਖ ਦਾ ਜਨਮ ਤਾਂ ਸਫਲ ਹੁੰਦਾ ਹੀ ਹੈ, ਸਗੋਂ ਜਿਸ ਵੀ ਪਦਾਰਥ ਦੀ ਮੰਗ ਹੋਵੇ ਉਹ ਵੀ ਪੂਰੀ ਹੁੰਦੀ ਹੈ। ਰਿੱਧੀਆਂ ਸਿੱਧੀਆਂ ਉਸ ਘਰ ਵਾਸ ਕਰਦੀਆਂ ਨੇ। ਸੁਖਮਨੀ ਸਾਹਿਬ ਜੀ ਦੀ ਬਾਣੀ ਮਨ ਤੇ ਤਨ ਦੋਹਾਂ ਦੇ ਰੋਗ ਠੀਕ ਕਰਦੀ ਹੈ। ਕਿਹਾ ਜਾਂਦਾ ਹੈ, ਜੋ ਲਗਾਤਾਰ ਇਕਵੰਜਾ ਦਿਨ ਪਾਠ ਕਰਦਾ ਹੈ, ਉਸ ਨੂੰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਫਲ ਮਿਲਦਾ ਹੈ। ਇਸ ਤਰ੍ਹਾਂ ਜਦੋਂ ਵੀ ਪਾਠ ਕਰੋ, ਹਰ ਅਸ਼ਟਪਦੀ ਦੇ ਅੰਤ 'ਚ ਇਹ ਸ਼ਬਦ ਦਾ ਤੁਸੀਂ ਜ਼ਰੂਰ ਬੋਲੋ। ਤੁਸੀਂ ਦੇਖਿਓ, ਜੋ ਵੀ ਤੁਹਾਡੀ ਆਸ ਤੇ ਮੁਰਾਦ ਹੈ ਉਹ ਜ਼ਰੂਰ ਪੂਰੀ ਹੋਵੇਗੀ।